ਮੇਰਾ ਨਾਮ ਰਵਿੰਦਰ ਸਿੰਘ ਬਰਾੜ, ਮੈਂ Punjab roadways Punbus P R T C contractor worker union Bathinda depot ਤੋਂ ਪ੍ਰਧਾਨ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਧਰਨਾ ਲੱਗਾ ਹੈ, ਕਿਸ ਧਰਨਾ?
ਜੋ ਅੱਜ ਦੀ ਸਾਡੀ ਗੇਟ ਰੈਲੀ ਹੈ, ਇਹ ਅਸੀਂ ਸਰਕਾਰ ਤੇ ਮੈਨੇਜਮੈਂਟ ਦੇ ਕੰਨਾਂ ਤੱਕ ਆਪਦੀ ਆਵਾਜ਼ ਪਹੁੰਚਾਉਣ ਲਈ ਗੇਟ ਰੈਲੀ ਕੀਤੀ ਹੈ, ਕਿਉਂਕਿ ਨੌ, ਦਸ ਤੇ ਗਿਆਰਾਂ ਤਿੰਨ ਰੋਜ਼ਾ ਹੜਤਾਲ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਅੱਜ ਤਿਆਰੀ ਵਜੋਂ ਜਿਹੜੀ ਵੱਡੇ ਪੱਧਰ ਤੇ ਅੱਜ ਗੇਟ ਰੈਲੀ ਕਰਕੇ ਗੂੰਗੀ ਬੋਲੀ ਸਰਕਾਰ ਤੱਕ ਅਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿਹੜੇ ਮੁਲਾਜ਼ਮ ਹੈ ਇਹ ਬਿਲਕੁਲ ਆਪਣੇ ਹੱਕਾਂ ਲਈ ਤਤਪਰ ਹੈ, ਆਪਣੇ ਹੱਕਾਂ ਲਈ ਲੜਾਈ ਲੜਨ ਲਈ ਤਤਪਰ ਹੈ। ਜਿਹੜੀ ਹੜਤਾਲ ਹੈ, ਤਿੰਨ ਰੋਜ਼ਾ ਹੜਤਾਲ ਲਈ ਬਿਲਕੁਲ ਅਸੀਂ ਤਿਆਰ ਬਰ ਤਿਆਰ ਹੈ। ਇਸੇ ਤਿਆਰੀ ਵਜੋਂ ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ ਜੀ।
ਹੜਤਾਲ ਜਿਹੜੀ ਹੈਗੀ ਹੈ ਮੁਕੰਮਲ ਮੁਕੰਮਲ ਕੀਤੀ ਜਾਊਗੀ ਕਿਸ ਤਰ੍ਹਾਂ ਦੀ?
ਜਿਹੜੀ ਲੰਮੇ ਸਮੇਂ ਤੋਂ ਸਾਡੇ ਮੁਲਾਜ਼ਮ ਹੈ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਕੱਚੇ ਕੰਮ ਕਰਦੇ ਆ ਰਹੇ ਹੈ, ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਦੇ ਆ ਰਹੇ ਹੈ, ਜਿਹੜੀਆਂ ਸਾਡੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲਈਆਂ ਸੀ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਅਸੀਂ ਆਪਣੀ ਜਿਹੜੀ ਤਿੰਨ ਰੋਜ਼ਾ ਹੜਤਾਲ ਕੀਤੀ ਹੈ। ਨੌ ਤਰੀਕ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਦਸ ਤੇ ਗਿਆਰਾਂ ਦੀ ਪੀਆਰਟੀਸੀ ਤੇ ਰੋਡਵੇਜ ਦਾ ਜਿਹੜਾ ਚੱਕਾ ਜਾਮ ਰਹੇਗਾ ਤੇ ਨਾਲ ਦੀ ਨਾਲ ਦਸ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਰਿਹਾਇਸ਼ ਦਾ ਧਰਨਾ, ਉਹਨਾਂ ਦੇ ਰਿਹਾਇਸ਼ ਦੇ ਅੱਗੇ ਧਰਨਾ ਦੇ ਕੇ ਉਹਨਾਂ ਨੂੰ ਅਸੀਂ ਪ- ਪ੍ਰਸ਼ਨ ਪੁੱਛਾਂਗੇ ਕਿ ਜਿਹੜੀ ਇਹ ਸਰਕਾਰ ਹੈ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਇਹ ਜਿਹੜਾ ਹਰਾ ਪੈਨ ਹੈ ਭਗਵੰਤ ਮਾਨ ਦਾ, ਇਹ ਆਮ ਲੋਕਾਂ ਦੇ ਭਲੇ ਲਈ ਚੱਲੇਗਾ, ਕੋਈ ਵੀ ਵਰਗ ਹੈ ਜਿਹੜਾ ਉਹ ਧਰਨਾ ਪ੍ਰਦਰਸ਼ਨ ਨਹੀਂ ਕਰੇਗਾ ਸਾਡੀ ਸਰਕਾਰ 'ਚ। ਪਰ ਬਿਲਕੁਲ ਇਸ ਦੇ ਉਲਟ ਹੋਇਆਗਾ। ਹਰ ਵਰਗ ਅੱਜ ਧਰਨਾ ਧਰਨਿਆਂ ਤੇ ਹੈ, ਉਹ ਭਾਵੇਂ ਕਿਸਾਨੀ ਦੀ ਗੱਲ ਹੋਵੇ, ਉਹ ਭਾਵੇਂ ਅਧਿਆਪਕਾਂ ਦੀ ਗੱਲ ਹੋਵੇ, ਕੁਝ ਕੁਝ ਹਰ ਇੱਕ ਵਰਗ ਜਿਹੜਾ ਅੱਜ ਧਰਨੇ ਲਗਾ ਰਿਹਾ, ਹਰ ਇੱਕ ਵਰਗ ਇਸ ਸਰਕਾਰ ਤੋਂ ਦੁਖੀ ਹੈ। ਕਿਸੇ ਵੀ ਵਰਗ ਦਾ ਇਹ ਸਰਕਾਰ ਵੱਲੋਂ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਇਸੇ ਤਰੀਕੇ ਨਾਲ ਜਿਹੜੇ ਸਾਡੇ ਮੁਲਾਜ਼ਮ ਹੈ, ਕੱਚੇ ਮੁਲਾਜ਼ਮ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਜਿਹੜੇ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਜਿਹੜੇ ਸਾਡੇ ਮੁਲਾਜ਼ਮ ਹੈ ਨਜਾਇਜ਼ ਕੰਡੀਸ਼ਨਾਂ ਲਗਾ ਕੇ ਕੱਢੇ ਗਏ ਆ, ਉਹਨਾਂ ਨੂੰ ਬਰਾ- ਬਹਾਲ ਨਹੀਂ ਕੀਤਾ ਜਾ ਰਿਹਾ। ਤੇ ਨਾਲ ਦੀ ਨਾਲ ਜਿਹੜੀਆਂ ਦਸ ਹਜ਼ਾਰ ਨਵੀਂ ਬੱਸ ਪਾਉਣ ਦੀ ਮੰਗ ਪੰਜਾਬ ਰੋਡਵੇਜ ਪੀਆਰਟੀਸੀ 'ਚ ਅਸੀਂ ਮੰਗ ਕਰਦੇ ਹਾਂ ਵੀ ਦਸ ਹਜ਼ਾਰ ਨਵੀਂ ਬੱਸ ਪਾਈ ਜਾਵੇ ਤਾਂ ਜੋ ਆਮ ਲੋਕਾਂ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਤੇ ਨਵੇਂ ਰੁਜ਼ਗਾਰ ਦੇ ਸਾਧਨ ਬਣਨ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਸਰਕਾਰ ਭੱਜਦੀ ਨਜ਼ਰ ਆਉਂਦੀ ਹੈ, ਜਿਸ ਦੇ ਰੋਸ ਵਜੋਂ ਅਸੀਂ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ।
ਕੀ ਲੱਗਦਾ ਤੁਹਾਨੂੰ ਜਿਹੜੇ ਹੈਗੇ ਇਹਨਾਂ ਦੀ ਇਸ ਦੇ ਉੱਤੇ ਤੁਸੀਂ ਜਾ ਪਹੁੰਚ ਪਾਓਗੇ?
ਬਿਲਕੁਲ ਜੀ, ਅਸੀਂ ਆਪਣਾ ਪੂਰੇ ਜੋਸ਼ ਨਾਲ ਜਿਹੜਾ ਮੁੱਖ ਮੰਤਰੀ ਪੰਜਾਬ ਇਹਨਾਂ ਦੇ ਘਰ ਦਾ ਰਿਹਾਇਸ਼ ਦਾ ਘਿਰਾਓ ਕਰਾਂਗੇ। ਅਗਰ ਕੋਈ ਵੀ ਵਧਵਾਂ ਐਕਸ਼ਨ ਪੰਜਾਬ ਸਰਕਾਰ ਜਾਂ ਮੈਨੇਜਮੈਂਟ ਲੈ ਕੇ ਆਉਂਦੀ ਹੈ ਤਾਂ ਅਸੀਂ ਭਰਾਤਰੀ ਜਥੇਬੰਦੀਆਂ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਚੁੱਕਿਆ ਹੈਗਾ, ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਬਾਕੀ ਭਰਾਤਰੀ ਜਥੇਬੰਦੀਆਂ ਵੱਲੋਂ ਸਾਨੂੰ ਸਹਿਯੋਗ ਮਿਲ ਚੁੱਕਿਆ ਹੈ। ਅਗਰ ਕੋਈ ਵੀ ਵਧਵਾਂ ਐਕਸ਼ਨ ਆਉਂਦਾ ਹੈ ਤਾਂ ਅਸੀਂ ਹੋਰ ਵੀ ਗੁਪਤ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ ਜੀ।